ਸਤਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਨਾਮ ਜਪਤ ਮਨ ਤਨ ਸਭ ਹਰਿਆ, ਕਲਮਲ ਦੋਖ ਸਗਲ ਪਰਹਰਿਆ। ਸੋਈ ਦਿਵਸ ਭਲਾ ਮੇਰੇ ਭਾਈ, ਹਰ ਗੁਣ ਗਾਈ ਪਰਮਗਤ ਪਾਈ। ਰਹਾਉ। ਸਾਧ ਜਨਾ ਕੇ ਪੂਜੈ ਪੈਰੂ, ਮਿਟੇ ਉਪੱਦਰ ਹੈ ਮਨ ਤੇ ਬੈਰ। ਗੁਰ ਪੂਰੇ ਮਿਲ ਝਗਰ ਚੁਕਾਇਆ, ਪੰਚ ਦੂਤ ਸਭ ਵਸਗਤ ਆਇਆ। ਜਿਸ ਮਨ ਵਸਿਆ ਹਰਿ ਕਾ ਨਾਮ, ਨਾਨਕ ਤਿਸ ਊਪਰ ਕੁਰਬਾਨ। ਜਿਸ ਮਨ ਵਸਿਆ ਹਰਿ ਕਾ ਨਾਮ, ਨਾਨਕ ਤਿਸ ਊਪਰ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੈਂ ਨਾਹੀ ਕਿਛ ਹੋ ਨਹੀਂ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਨੇ ਬਖਸ਼ਿਸ਼ ਰਹਿਮਤ ਕੀਤੀ ਹੈ। ਪਾਵਨ ਸ਼ਬਦ ਆਸਾ ਮਹੱਲਾ ਪੰਜਵਾਂ, ਆਸਾ ਰਾਗ, ਆਸਾ ਰਾਗ ਦਾ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਲੜੀਵਾਰ ਦਾ ਅਠਾਨਵੇਂ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਪਚਾਨਵੇਂ ਅੰਗ ਤੇ ਸੁਸ਼ੋਭਿਤ ਹੈ। ਸੋਈ ਦਿਵਸ ਭਲਾ ਮੇਰੇ ਭਾਈ, ਸੋਈ ਦਿਵਸ ਕਹਿੰਦੇ ਉਹ ਦਿਨ ਭਲਾ ਹੈ, ਸਾ ਘੜੀ ਸੁਲੱਖਣੀ ਜਿਤ ਪ੍ਰਭਾਵ ਹੈ ਚਿਤ। ਮੇਰੇ ਪ੍ਰਮਾਤਮਾ ਸੋਈ ਦਿਵਸ ਭਲਾ ਮੇਰੇ ਭਾਈ, ਹੇ ਭਾਈ ਭਰਾਵੋ ਉਹ ਦਿਨ ਭਲਾ ਹੈ। ਕਿਹੜਾ ਦਿਨ? ਹਰ ਗੁਣ ਗਾਏ ਪਰਮ ਗਤ ਪਾਈ। ਰਹਾਉ। ਪਹਿਲਾਂ ਤਾਂ ਜਦੋਂ ਹਰੀ ਦੇ ਗੁਣ ਗਾਏ, ਜਦੋਂ ਪ੍ਰਮਾਤਮਾ ਨੂੰ ਯਾਦ ਕੀਤਾ ਹੈ, ਉਹ ਘੜੀ, ਉਹ ਪਲ, ਉਹ ਸਮਾਂ, ਉਹ ਦਿਨ, ਉਹ ਮਹੀਨਾ ਤੇ ਉਹ ਵਾਰ ਭਲਾ ਹੈ, ਭਲਾ ਹੈ। ਹਰ ਗੁਣ ਗਾਏ ਜਦੋਂ ਹਰੀ ਗਾਇਆ, ਤੇ ਪਰਮ ਗਤ ਪਾਈ, ਪਰਮ ਅਵਸਥਾ, ਜਿਹੜੀ ਅਵਸਥਾ ਜਿਹਦੇ ਲਈ ਸਾਰੀ ਦੁਨੀਆ ਦਿਨ ਰਾਤ ਭੱਜੀ ਫਿਰਦੀ ਹੈ ਸੁੱਖ ਪਾਉਣ ਵਾਸਤੇ, ਕਹਿੰਦੇ ਉਹ ਅਵਸਥਾ ਗੁਰੂ ਦੀ ਕਿਰਪਾ ਨਾਲ ਪਾ ਲਈ ਹੈ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਨਾਮ ਜਪਤ ਮਨ ਤਨ ਸਭ ਹਰਿਆ। ਕਹਿੰਦੇ ਨਾਮ ਜਪਤ, ਜਪਤ ਭਾਵ ਜਪਦੇ ਹੀ ਮਨ ਵੀ ਹਰਿਆ ਹੋ ਗਿਆ ਤੇ ਤਨ ਵੀ। ਕਹਿਣ ਦਾ ਮਤਲਬ ਮਨ ਚੋਂ ਵੀ ਵਿਸ਼ੇ ਵਿਕਾਰ ਖਤਮ ਹੋ ਗਏ। ਹੁਣ ਜਿਹੜਾ ਤਨ ਪਰਾਏ ਤਨ ਦਾ ਗਮਨ ਕਰਦਾ ਸੀ ਉਹ ਵੀ ਹਟ ਗਿਆ, ਭਾਵੇਂ ਭੈੜੇ ਕੁਕਰਮਾਂ ਤੋਂ ਟਿਕ ਗਿਆ, ਬਚ ਗਿਆ। ਪਰ ਕਦੋਂ? ਨਾਮ ਜਪਤ, ਨਾਮ ਜਪਿਆ, ਨਾਮ ਜਪਤ ਤ੍ਰਿਸ਼ਨਾ ਸਭ ਬੁਝੀ। ਨਾਮ ਜਪਦਿਆਂ ਹੀ ਸਾਰਾ ਕੁਝ ਹੁੰਦਾ ਹੈ। ਨਾਮ ਜਪਦਿਆਂ ਮਨ ਦਾ ਸੁੱਖ ਹੁੰਦਾ ਹੈ, ਨਾਮ ਜਪਦਿਆਂ ਹੀ ਚੁਰਾਸੀ ਦਾ ਗੇੜ ਕੱਟਿਆ ਜਾਂਦਾ ਹੈ। ਤੇ ਸਤਿਗੁਰੂ ਕਹਿੰਦੇ ਨੇ ਨਾਮ ਜਪਿਆਂ ਹੀ ਮਨ ਨੂੰ ਸੁੱਖ ਹੋ ਗਿਆ, ਮਨ ਹਰਿਆ ਭਰਿਆ ਹੋ ਗਿਆ, ਨਹੀਂ ਤਾਂ ਸੁੱਕਾ ਪਿਆ ਮਨ। ਮਨ ਭੁੱਖਾ ਭੁੱਖਾ ਮਤ ਕਰੇ ਮਤ ਤੂੰ ਕਰੇ ਪੁਕਾਰ, ਭੁੱਖਾ ਹੈ ਤ੍ਰਿਸ਼ਨਾ ਦੀ ਅੱਗ ਦੇ ਵਿੱਚ। ਤੇ ਸਤਿਗੁਰੂ ਕਹਿੰਦੇ ਨੇ ਨਾਮ ਜਪਤ ਮਨ ਤਨ ਸਭ ਹਰਿਆ। ਨਾਮ ਜਪਦਿਆਂ ਹੀ ਮਨ ਵੀ ਹਰਿਆ ਹੋਇਆ, ਭਾਵ ਵਿਕਾਰਾਂ ਵੱਲੋਂ ਬਚ ਗਿਆ, ਵਿਕਾਰਾਂ ਰੂਪੀ ਜ਼ਹਿਰ ਲੱਗੀ ਸੀ। ਤਨ ਵੀ, ਤਨ ਨੂੰ ਇਹ ਪੰਜ ਭੂਤਿਕ ਸਰੀਰ ਵਿੱਚ ਸਤਿਗੁਰੂ ਕਹਿੰਦੇ ਨੇ ਈਰਖਾ, ਦਵੈਸ਼, ਨਿੰਦਿਆ, ਚੁਗਲੀ ਦੀ ਇਹ ਮੈਲ ਲੱਗੀ ਸੀ, ਇਹ ਵੀ ਹਰੀ ਭਰੀ ਹੋ ਗਈ ਹੈ। ਭਾਵ ਪੰਜ ਵੈਰੀ ਮੇਰਾ ਸਾਥ ਛੱਡ ਕੇ ਮੇਰੇ ਮੇਰੇ ਖਿਲਾਫ ਸਨ, ਉਹ ਇੱਕਮਿਕ ਹੋ ਗਏ ਹਨ। ਕਲਮਲ ਦੋਖ ਸਗਲ ਪਰਹਰਿਆ। ਕਲਮਲ ਭਾਵ ਪਾਪ ਜਿਹੜੇ ਸਨ, ਦੋਖ ਜਿਹੜੇ ਮੰਦੜੇ ਕਰਮ ਸਨ, ਸਗਲ ਪਰਹਰਿਆ, ਸਾਰੇ ਹਟ ਗਏ ਨੇ। ਕਿਉਂਕਿ ਹੁਣ ਮੇਰਾ ਮਨ ਪੰਜ ਚੋਰਾਂ ਅਧੀਨ ਨਹੀਂ, ਹੁਣ ਇਹ ਮੇਰਾ ਮਨ ਮੇਰੇ ਪ੍ਰਮਾਤਮਾ ਦੇ ਅਧੀਨ ਚੱਲਦਾ ਹੈ। ਕਹਿੰਦੇ ਹੁਣ ਸਾਰੇ ਤਰ੍ਹਾਂ ਦੇ ਦੁੱਖ ਵੀ, ਦਰਿੱਦਰ ਵੀ ਸਭ ਹਟ ਗਏ ਨੇ। ਸੋਈ ਦਿਵਸ ਭਲਾ ਮੇਰੇ ਭਾਈ, ਹਰ ਗੁਣ ਗਾਏ ਪਰਮਗਤ ਪਾਈ ਰਹਾਉ। ਕਹਿੰਦੇ ਉਹ ਦਿਨ ਭਲਾ ਹੈ ਕਦੋਂ? ਜਦੋਂ ਹਰੀ ਦੇ ਗੁਣ ਗਾਏ ਤੇ ਜਦੋਂ ਪਰਮ ਅਵਸਥਾ, ਸਹਿਜ ਅਵਸਥਾ ਪ੍ਰਾਪਤ ਕਰ ਲਈ ਹੈ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ। ਸਾਧ ਜਨਾ ਕੇ ਪੂਜੇ ਪੈਰ, ਕਹਿੰਦੇ ਸਤ ਸੰਗਿਆਂ ਦੇ ਪੂਜੇ ਪੈਰ ਭਾਵ ਜਿਹੜਾ ਉਹਨਾਂ ਦਾ ਸਤ ਸੰਗਤ ਕਰਦਾ ਹੈ, ਜਿਹੜਾ ਵੀ ਸਤ ਸੰਗੀਆਂ ਦੇ ਪੈਰ ਪੂਜਣ ਦਾ ਭਾਵ ਹੈ ਉਹਨਾਂ ਦੇ ਬਚਨਾਂ ਨੂੰ ਜ਼ਿੰਦਗੀ 'ਚ ਕਮਾਉਂਦਾ ਹੈ। ਮਿਟੇ ਉਪਦਰ ਹੈ ਮਨ ਤੇ ਬੈਰ, ਉਹਦੇ ਮਨ ਵਿੱਚ ਉਪਜਣ ਵਾਲੀਆਂ ਖੁੜਤਾਣੀਆਂ ਮਾਰ ਭਾਵ ਭੈੜੇ ਵਿਚਾਰ, ਮੰਦੜੇ ਵਿਚਾਰ ਸਭ ਮਨ ਤੇ ਬੈਰ ਮਿਟ ਜਾਂਦੇ ਨੇ। ਮਨ ਤੇ ਉਪਦਰੈ ਭਾਵ ਜਿਹੜੀ ਚੀਜ਼ ਗੁਰੂ ਦੇ ਉਲਟ ਆਸ਼ਰੇ ਉਹ ਟਿਕ ਜਾਂਦੀ ਹੈ, ਹਟ ਜਾਂਦੀ ਹੈ। ਮਨ ਤੇ ਬੈਰ, ਮਨ ਤੋਂ ਲੋਕਾਂ ਦਾ ਵੈਰ ਵੀ ਹਟ ਜਾਂਦਾ, ਜਿਹਨੂੰ ਕਹਿੰਦੇ ਨੇ ਅਹ ਨਾ ਕੋ ਬੈਰੀ ਨਹੀਂ ਬਿਗਾਨਾ ਸਗਲ ਸੰਗ ਹਮਕੋ ਬਣ ਆਈ। ਕੋਈ ਬੈਰੀ ਨਹੀਂ ਰਹਿੰਦਾ, ਫਿਰ ਆਪਣੇ ਹੀ ਸਮਝਦਾ ਸਭ ਨੂੰ। ਗੁਰ ਪੂਰੇ ਮਿਲ ਝਗਰ ਚੁਕਾਇਆ। ਸਤਿਗੁਰੂ ਕਹਿੰਦੇ ਨੇ ਮੇਰੇ ਪੂਰੇ ਗੁਰੂ ਨੇ ਮਿਲ ਕੇ ਮੇਰੇ ਨਾਲ ਜਿਹੜਾ ਝਗੜਾ ਸੀ ਨਾ ਪੰਜ ਚੋਰਾਂ ਦਾ, ਈਰਖਾ ਦਾ, ਦਵੈਸ਼ ਦਾ, ਚੋਰੀ, ਬੇਈਮਾਨੀ, ਠੱਗੀ, ਯਾਰੀ ਦਾ, ਇਹ ਸਾਰਾ ਬੈਰ ਮੇਰੇ ਸਤਿਗੁਰੂ ਨੇ ਮੈਨੂੰ ਮਿਲ ਕੇ ਮੇਰਾ ਮੈਨੂੰ ਇਕਮਿਕਤਾ ਦੇ ਕੇ ਖਤਮ ਕਰ ਦਿੱਤਾ, ਮੁਕਾ ਦਿੱਤਾ ਹੈ। ਪੰਚ ਦੂਤ ਸਭ ਵਸਗਤ ਆਇਆ। ਇਹ ਜਿਹੜੇ ਪੰਜ ਚੋਰ ਸਨ, ਕਾਮ ਕ੍ਰੋਧ, ਇਸ ਲਈ ਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ।
ਇਹ ਪੰਜ ਚੋਰ ਸਨ, ਅੱਗੇ ਚੋਰੀ ਕਰਦੇ ਸਨ, ਹੁਣ ਇਹ ਚੋਰੀ ਕਰਨ ਦੀ ਬਜਾਏ ਇਹ ਮੈਨੂੰ ਹੁਣ ਪਰਮ ਆਨੰਦ ਤੱਕ ਲਿਜਾਂਦੇ ਨੇ, ਮੈਨੂੰ ਮਨ ਦਾ ਸੁੱਖ ਦੇ ਕੇ ਉਸ ਨਿਰੰਕਾਰ ਦੇ ਨਾਲ ਇੱਕਮਿਕਤਾ ਹਾਸਲ ਕਰਵਾ ਦਿੰਦੇ ਨੇ। ਤਾਂ ਹੀ ਕਹਿੰਦੇ ਪੰਚ ਪ੍ਰਵਾਨ ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ, ਇਹ ਅਵਸਥਾ ਵਿੱਚ ਲੈ ਜਾਂਦੇ ਨੇ। ਭਾਵ ਇਹ ਪੰਜੇ ਅੱਗੇ ਪਹਿਲਾਂ ਪ੍ਰਮਾਤਮਾ ਤੋਂ ਤੋੜਦੇ ਸਨ, ਜਦੋਂ ਹੁਣ ਇਹਨਾਂ ਤੇ ਜਿੱਤ ਪਾ ਲਈ, ਇਹ ਤੋੜਨ ਵਾਲੇ ਜਮਦੂਤ ਇਹ ਹੁਣ ਮੇਰੇ ਵੈਰੀ ਨਹੀਂ, ਇਹ ਮੇਰੇ ਮਿੱਤਰ ਬਣ ਗਏ ਨੇ, ਹੁਣ ਮੈਨੂੰ ਨਿਰੰਕਾਰ ਨਾਲ ਜੋੜਦੇ ਨੇ। ਤਾਂ ਹੀ ਸਤਿਗੁਰੂ ਕਹਿੰਦੇ ਨੇ ਦੋ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਦਸਮ ਦਵਾਰ ਕੂੰਚੀ ਜਬ ਦੀਜੈ, ਤਾਉ ਦਇਆਲ ਕੋ ਦਰਸ਼ਨ ਕੀਜੈ। ਕਹਿੰਦੇ ਜਦੋਂ ਨੌ ਦਰਵਾਜ਼ੇ ਬੰਦ ਕਰੇਗਾ, ਕਹਿਣ ਦਾ ਮਤਲਬ ਨੌ ਦਵਾਰਿਆਂ ਦਾ ਰਸ ਤਿਆਗੇਗਾ, ਫਿਰ ਕਹਿੰਦੇ ਦਸਮ ਦਵਾਰ ਅੰਮ੍ਰਿਤ ਚੋਈਜੈ, ਇਹ ਦਸਮ ਦੁਆਰੇ ਫਿਰ ਅੰਮ੍ਰਿਤ ਵਸੇਗਾ, ਭਾਵ ਸਹਿਜ ਅਵਸਥਾ ਵਿੱਚ ਮਨ ਟਿਕੇਗਾ। ਜਿਸ ਮਨ ਵਸਿਆ ਹਰ ਕਾ ਨਾਮ, ਜਿਹਦੇ ਮਨ ਵਿੱਚ ਹਰ ਦਾ ਨਾਮ, ਹਰੀ ਦਾ ਨਾਮ, ਨਿਰੰਕਾਰ ਦਾ ਨਾਮ, ਕੋਈ ਹਰੀ ਕਹਿੰਦਾ, ਕੋਈ ਗੋਪਾਲ ਕਹਿੰਦਾ, ਕੋਈ ਅੱਲਾ, ਕੋਈ ਗੋਡ ਕਹਿੰਦਾ, ਭਾਈ ਉਹਦਾ ਨਾਮ ਜਦੋਂ ਹਿਰਦੇ ਵਿੱਚ ਵਸ ਜਾਏ, ਨਾਨਕ ਤਿਸ ਉੱਪਰ ਕੁਰਬਾਨ। ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਦਾਸ ਨਾਨਕ ਨਾਮ ਲੇਵਾ ਦੀ ਮੋਹਰ ਲਾਉਂਦੇ ਸ਼ਬਦ ਦੀ ਸਮਾਪਤੀ ਕਰਦੇ ਨੇ, ਨਾਨਕ ਤਿਸ ਉੱਪਰ ਕੁਰਬਾਨ। ਕਹਿੰਦੇ ਦਾਸ ਨਾਨਕ ਐਸੇ ਸੇਵਕ ਤੋਂ, ਐਸੇ ਭਗਤ ਤੋਂ ਕੁਰਬਾਨ ਜਾਂਦਾ ਹੈ, ਬਲਿਹਾਰਨੇ ਜਾਂਦਾ ਕਿਹ ਤੋਂ? ਜਿਸ ਮਨ ਵਸਿਆ ਹਰ ਕਾ ਨਾਮ, ਜਿਹਦੇ ਮਨ ਵਿੱਚ ਹਰੀ ਦਾ ਨਾਮ ਵਸ ਗਿਆ। ਪਰ ਮਾਫ ਕਰਨਾ, ਸਾਡੇ ਮਨ ਵਿੱਚ ਈਰਖਾ, ਦਵੈਸ਼, ਨਿੰਦਿਆ, ਚੁਗਲੀ ਵਸੀ। ਸਤਿਗੁਰੂ ਕਹਿੰਦੇ ਨੇ ਜਿਹਦੇ ਹਿਰਦੇ ਵਿੱਚ ਨਾਮ ਵਸਿਆ, ਐਸੇ ਜਨ ਤੋਂ, ਐਸੇ ਭਗਤ ਤੋਂ ਦਾਸ ਨਾਨਕ ਕੁਰਬਾਨ ਜਾਣਾ ਕਰਦਾ ਹੈ, ਬਲਿਹਾਰੇ ਜਾਂਦਾ ਭਾਈ। ਉਹ ਐਸਾ ਜਨ ਆਪ ਵੀ ਤਰਦਾ ਹੈ, ਹੋਰਨਾਂ ਨੂੰ ਵੀ ਤਾਰ ਦਿੰਦਾ ਹੈ। ਭਾਵ ਜਿਹੜਾ ਉਹਨਾਂ ਦੀ ਸੰਗਤ ਕਰਦਾ ਹੈ ਉਹਦਾ ਵੀ ਭਲਾ ਮਨਾਉਂਦੇ ਨੇ, ਤੇ ਜਿਹੜੇ ਉਹਨਾਂ ਦਾ ਮਾੜਾ ਸੋਚਦੇ ਨੇ ਉਹ ਉਹਦਾ ਵੀ ਭਲਾ ਸੋਚਦੇ ਨੇ। ਪਰ ਸ਼ਰਤ ਕੀ ਹੈ? ਜਿਹਦੇ ਹਿਰਦੇ ਵਿੱਚ ਨਾਮ ਵਸ ਗਿਆ, ਜਿਹੜਾ ਨਿਸ਼ਕਾਮ ਹੋ ਕੇ ਨਾਮ ਜਪਦਾ, ਕੋਈ ਇੱਛਾ ਨਹੀਂ, ਕੋਈ ਕਾਮਨਾ ਨਹੀਂ ਰੱਖਣਾ ਕਰਦਾ। ਤਾਂ ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਦਾਸ ਨਾਨਕ ਐਸੇ ਜਨ ਤੋਂ, ਐਸੇ ਭਗਤ ਤੋਂ ਕੁਰਬਾਨ ਜਾਣਾ ਕਰਦੇ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੇ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ ਦਿਓ ਸੀਸ ਕਰੋ ਅਰਦਾਸ। ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਵ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।